ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਲੋ ਜੀ, ਇਹ ਹੈਗਾ ਸ਼ਾਮ ਦਾ ਟਾਈਮ, 6 ਵੱਜ ਚੁੱਕੇ ਨੇ ਹਨਾ। ਤੇ ਮੈਂ ਹੁਣੀ ਸਿਲਾਈ ਦਾ ਕੰਮ ਕਰਕੇ ਹਟੀ ਆ ਤੇ ਬਾਹਰੋਂ ਮੈਂ ਤਾਰ ਤੋਂ ਕੱਪੜੇ ਲਾਹ ਕੇ ਲੈ ਕੇ ਆਈ ਆ, ਬੈੱਡ ਤੇ ਰੱਖਤੇ ਨੇ ਲਾਹ ਕੇ। ਤੇ ਸਾਰੇ ਕੱਪੜੇ ਦੇਖੋ ਆਪਣੇ ਬੈੱਡ ਤੇ ਲਾਹ ਕੇ ਰੱਖ ਦਿੱਤੇ ਨੇ। ਤੇ ਹੁਣ ਮੈਂ ਲੱਗੀ ਆ ਜੀ ਝਾੜੂ ਕੱਢਣ ਹਨਾ, ਫਟਾਫਟ ਮੈਂ ਕਿਹਾ ਝਾੜੂ ਕੱਢ ਦਿੰਨੀ ਆ ਹਨਾ, ਤੇ ਫਿਰ ਮੈਂ ਧਰੂੰਗੀ ਸਬਜ਼ੀ। ਰਸੋਈ 'ਚ ਮੇਰਾ ਸਾਰਾ ਗਾਂਹ ਇਦਾਂ ਹੀ ਪਿਆ, ਕਮਰੇ ਦੇ ਵਿੱਚ ਇਦਾਂ ਹੀ ਪਿਆ। ਤੇ ਲਓ ਜੀ, ਹੁਣ ਪਹਿਲਾਂ ਮੈਂ ਫਟਾਫਟ ਝਾੜੂ ਕੱਢਦਾਂ ਹਨਾ, ਤੇ ਫੇਰ ਗੱਲ ਕਰਾਂਗੇ ਆਪਾਂ। ਇੱਧਰੋਂ ਚੱਲਦਾ ਹੈ ਰਹਿਰਾਸ ਦਾ ਪਾਠ ਬਾਬਾ ਜੀ ਦਾ ਹਨਾ। ਤੇ ਝਾੜੂ ਵਗੈਰਾ ਮੈਂ ਕੱਢ ਲਿਆ ਸੀ ਹਨਾ, ਤੇ ਕੱਪੜੇ ਵੀ ਰੱਖ ਦਿੱਤੇ ਨੇ ਸਾਂਭਣ ਵਾਸਤੇ, ਭਾਂਡੇ ਇਕੱਠੇ ਕਰ ਦਿੱਤੇ ਨੇ ਸਾਰੇ। ਤੇ ਹੁਣ ਮੈਂ ਕੱਢਦੀ ਹਾਂ ਜੀ ਮਟਰ ਸਬਜ਼ੀ ਵਾਸਤੇ ਹਨਾ। ਸਬਜ਼ੀ ਬਣਾਉਣੀ ਹੈ ਚੁੱਲ੍ਹੇ ਤੇ, ਤੇ ਮੈਂ ਕਿਹਾ ਚੱਲ ਆਲੂ ਮਟਰ ਹੀ ਬਣਾ ਲੈਣੇ ਆ ਹਨਾ। ਘਰ ਦੇ ਮਟਰ ਨੇ, ਘਰ ਦੇ ਮਟਰਾਂ ਦੀ ਤਾਂ ਰੀਸ ਹੀ ਨਹੀਂ ਕੋਈ, ਘਰ ਦੇ ਮਟਰ ਤਾਂ ਬਾਹਲੇ ਜ਼ਿਆਦਾ ਸਵਾਦ ਬਣਦੇ ਨੇ। ਤੇ ਚਲੋ ਜੀ, ਮਟਰ ਵਗੈਰਾ ਕੱਢਦੇ ਆ ਤੇ ਫਿਰ ਧਰਾਂਗੇ ਸਬਜ਼ੀ। ਲੋ ਜੀ, ਸਬਜ਼ੀ ਨੂੰ ਤੜਕਾ ਆਪਾਂ ਲਗਾਉਂਦੇ ਆ ਹਨਾ, ਤੇ ਤੜਕਾ ਆਪਣਾ ਹੋ ਗਿਆ ਰੈਡੀ। ਤੇ ਆਲੂ ਮਟਰ ਆਪਾਂ ਧੋ ਕੇ ਲੈ ਕੇ ਆਉਂਦੇ ਆ। ਚੁੱਲ੍ਹੇ ਤੇ ਹੀ ਬਣਾ ਲਈ ਮੈਂ ਕਿਹਾ ਸਬਜ਼ੀ, ਮੈਂ ਕਿਹਾ ਚੱਲ ਚੁੱਲ੍ਹੇ ਤੇ ਬਣਾਉਣੀ ਆ ਹਨਾ। ਕੱਲ੍ਹ ਮੈਂਨੇ ਗੈਸ ਤੇ ਬਣਾਇਆ ਸੀ ਭੜਥਾ, ਬੈਂਗਣ ਦਾ ਭੜਥਾ ਬੜਾ ਜ਼ਿਆਦਾ ਟੇਸਟੀ ਬਣਿਆ ਸੀ, ਬਤਾਊਂ ਭੁੰਨ, ਬੈਂਗਣ ਭੁੰਨ ਕੇ। ਚਲੋ ਜੀ, ਆਪਾਂ ਪਹਿਲਾਂ ਆਲੂ ਮਟਰ ਧੋ ਕੇ ਲਿਆਉਂਦੇ ਆ। ਲੋ ਜੀ, ਆਪਣਾ ਮਸਾਲਾ ਹੋ ਗਿਆ ਰੈਡੀ ਤੇ ਇਹਦੇ ਵਿੱਚ ਪਾ ਦਨੇ ਆਪਾਂ ਸਬਜ਼ੀ। ਘਰ ਦੇ ਮਟਰਾਂ ਦੀ ਸਬਜ਼ੀ ਤਾਂ, ਮਤਲਬ ਕਿ ਘਰ ਦੇ ਮਟਰ ਨੇ, ਸਬਜ਼ੀ ਬਾਹਲੀ ਜ਼ਿਆਦਾ ਟੇਸਟੀ ਬਣਦੀ ਆ। ਲੋ ਜੀ, ਆਪਾਂ ਇਹਦੇ ਵਿੱਚ ਹੁਣ ਪਾ ਦਨੇ ਆ ਗਰਮ ਪਾਣੀ। ਗਰਮ ਪਾਣੀ ਮੈਂ ਪਹਿਲਾਂ ਹੀ ਕਰ ਲਿਆ ਸੀ ਡੱਬੂ ਦੇ ਵਿੱਚ। ਮੈਂ ਕਿਹਾ ਸਬਜ਼ੀ ਜਲਦੀ ਬਣ ਜੂਗੀ। ਸਰਦਾਰ ਜੀ ਕਹਿੰਦੇ ਮੈਨੂੰ ਅੱਧਾ ਘੰਟਾ ਹੋਰ ਲੱਗੂਗਾ। ਤੇ ਸਰਦਾਰ ਜੀ ਨੇ ਮੈਂ ਇੰਨਾ ਲਾਨੀ ਆ ਨਹਾਉਣ ਨੂੰ ਗਰਮ ਪਾਣੀ। ਲੋ ਜੀ, ਸਬਜ਼ੀ ਆਪਣੀ ਇੰਨਾ ਬਣਦੀ ਆ, ਇੰਨਾ ਮੈਂ ਪਾਣੀ ਗਰਮ ਲਾਉਣੀ ਆ, ਫਿਰ ਬਣਾਵਾਂਗੇ ਆਪਾਂ ਰੋਟੀ ਜੋ ਸਬਜ਼ੀ ਬਣ ਗਈ। ਤੇ ਮੈਂ ਆਟਾ ਗੁੰਨ ਲਿਆ ਤੇ ਰੋਟੀ ਲੱਗ ਗਈ ਆ ਚੁੱਲ੍ਹੇ ਤੇ। ਸਰਦਾਰ ਜੀ ਵੀ ਆ ਗਏ ਨੇ ਕੰਮ ਤੋਂ, ਸਰਦਾਰ ਜੀ ਨਹਾਉਂਦੇ ਨੇ। ਮੈਂ ਕਿਹਾ ਚੱਲ ਹਨਾ, ਗਰਮ ਗਰਮ ਰੋਟੀ ਖਾ ਲੈਣਗੇ ਲਹਿੰਦੀ ਲਹਿੰਦੀ ਚੁੱਲ੍ਹੇ ਤੋਂ, ਵਧੀਆ ਲੱਗਦੀ ਆ। ਜੇ ਚੁੱਲ੍ਹੇ ਤੇ ਲਾ ਕੇ ਰੱਖਦੇ ਸਵਾਦ ਤਾਂ ਰੋਟੀ ਉਹ ਵੀ ਬਹੁਤ ਲੱਗਦੀ ਆ। ਤੇ ਇਹਦੇ ਨਾਲ ਜੋ ਆਪਾਂ ਚੁੱਲ੍ਹੇ ਤੇ ਰੋਟੀ ਬਣਾਉਂਦੇ ਆ, ਥੋੜ੍ਹੀ ਜਿਹੀ ਹਲਕੀ ਹੋ ਜਾਂਦੀ ਆ ਹਨਾ।
ਚਲੋ ਜੀ, ਹੁਣ ਬਣਾਉਂਦੇ ਆਪਾਂ ਰੋਟੀ।
ਅੱਜ ਪ੍ਰਸਾਦ ਹੀ ਕਰ ਦਿਓ।
ਪ੍ਰਸ਼ਾਦ ਖਾ ਲਿਓ ਦੇਗ।
ਕਰ ਦਿਓ।
ਦੇਗ ਆਈ ਆ।
ਕਿੱਥੇ ਪਈ ਆ?
ਠੰਡੀ ਆਲੇ ਨਾ ਖਾਈ, ਗਰਮ ਕਰਕੇ ਦਊਂਗੀ।
ਨਾ, ਉਹ ਪ੍ਰਸਾਦ ਕਰ ਦਿਓ ਮੈਦੇ ਤੋਂ ਆ ਉਹਦਾ ਮੱਕੀ ਦਾ।
ਮੱਕੀ ਦਾ ਪ੍ਰਸਾਦ? ਮੱਕੀ ਦਾ ਪ੍ਰਸਾਦ ਤਾਂ ਪਹਿਲੀ ਵਾਰ ਸੁਣਿਆ।
ਆਟੇ ਦਾ ਹੱਚ।
ਹਾਂ, ਚਲੋ ਜੀ, ਰੋਟੀ ਰੂਟੀ ਖਾ ਕੇ।
ਉਹ ਕੀ ਜਾਂਦਾ ਗਾ? ਇੱਥੇ ਜੇ ਫੋਕਸ ਕਰੂ ਕੈਮਰਾ, ਆ ਦੇਖੋ।
ਤੇ ਮੈਨੂੰ ਫੜਾਈ ਗਿਆ
ਇੰਨਾ ਕੁ ਥੋੜਾ ਜਿਹਾ।
ਹੈ।
ਥੋੜਾ ਜਿਹਾ।
ਲਓ ਜੀ, ਹੁਣ ਪੀਂਦੇ ਹਾਂ ਅਸੀਂ ਦੁੱਧ ਹਨਾ। ਸਰਦਾਰ ਜੀ ਨੂੰ ਬੈਠੇ ਬੈਠੇ ਨੀਂਦ ਆ ਗਈ, ਪੈ ਗਏ ਤੇ ਸਰਦਾਰ ਜੀ ਫਿਰ ਜਗਾਇਆ, ਮੈਂ ਕਿਹਾ ਦੁੱਧ ਪੀ ਲਓ ਹਨਾ। ਇਹ ਵੀ ਜ਼ਿਆਦਾ ਗਰਮ ਨਹੀਂ ਮੈਂ ਕਰਕੇ ਲਈ ਹੈਗੀ। ਤੇ ਰੋਟੀ ਵਗੈਰਾ ਖਾ ਲਈ ਸੀ ਤੇ ਭਾਂਡੇ ਵਗੈਰਾ ਮੈਂ ਮਾਂਜ ਕੇ ਆਈ ਹਾਂ।
ਸਭ ਦਾ
ਹੁਣ ਦਹੀਂ ਜਮਾਇਆ ਹੀ ਤੇ ਹੁਣ ਦੁੱਧ ਗਰਮ ਕਰਕੇ ਲਿਆ। ਤਾਂ ਹਾਲੇ ਕੱਪੜੇ ਵਗੈਰਾ ਮੇਰੇ ਸਾਰੇ ਸਾਂਭਣ ਵਾਲੇ ਪਏ ਨੇ ਇਦਾਂ ਹੀ। ਤੇ ਹੈਲੋ ਹਾਈ ਤਾਂ ਕਰਦਿਆ ਕਰੋ।
ਨੀਂਦ ਆਉਂਦੀ ਆ।
ਲੈ, ਹੈਲੋ ਹਾਈ ਨੂੰ ਵੀ ਨੀਂਦ ਆਉਂਦੀ ਆ, ਹੱਦ ਤੋੜਤੀ।
ਦੁੱਧ ਪਿਆ। ਇੰਨਾ ਵੀ ਪੀਣਾ, ਖਾਲੀ ਹੋ ਜੂ।
ਬੱਚੇ ਪੜ੍ਹਦੇ ਨੇ ਬੈਠੇ। ਤੇ ਲੋ ਜੀ, ਹੁਣ ਮੈਂ ਲਾ ਕੇ ਆਨੀ ਆ, ਗੇਟ ਲਾ ਕੇ ਆਉਣੀ ਆ ਬਾਹਰੋਂ। ਤੇ ਘੁੰਮਣਾ ਹੋਇਆ ਆਪਣਾ ਕੈਂਸਲ, ਕਿਉਂਕਿ ਸਰਦਾਰ ਜੀ ਕਹਿੰਦੇ ਨੀਂਦ ਬਹੁਤ ਜ਼ਿਆਦਾ ਆਉਂਦੀ ਆ। ਜੀ ਗੇਟ ਆਪਾਂ ਲਗਾ ਦਿੱਤਾ ਹੈ ਨਾ, ਤੇ ਹੁਣ ਲਗਾ ਕੇ ਆਨੇ ਰਸੋਈ ਦਾ ਗੇਟ। ਚੁੱਲ੍ਹੇ ਤੋਂ ਸਾਰਾ ਸਮਾਨ ਮੈਂ ਚੱਕ ਦਿੱਤਾ ਹੈ ਹਨਾ, ਤੇ ਆ ਫੱਟੀ ਰਹਿ ਗਈ ਸੀ, ਇਹ ਵੀ ਇੱਥੇ ਟੰਗ ਦਿੰਨੇ ਆ ਕੰਧ ਤੇ। ਉਹ ਜੀ ਰਸੋਈ ਚ ਆ ਗਏ ਆਪਾਂ, ਤੇ ਉਧਰ ਮੈਂ ਕੋਟੀ ਨਾਲ ਦਹੀਂ ਢੱਕ ਦਿੱਤਾ ਹਨਾ, ਮੈਂ ਕਿਹਾ ਚੱਲ ਜੰਮ ਜੂਗਾ ਹਨਾ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਤੇ ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊ। ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਚਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ, ਤੇ ਲੈ ਕੇ ਆਵਾਂਗੇ ਇੱਕ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲੈ ਕੇ ਚੱਲਦੇ ਤੁਹਾਨੂੰ ਅੰਦਰ ਵੀ ਹੁਣ। ਲੋ ਜੀ, ਬਾਏ ਬਾਏ ਕਰ ਦੋ ਸਾਰੇ। ਬਲੌਗ ਦਾ ਐਂਡ,
ਆ ਦੁੱਧ, ਦੁੱਧ ਪੀ ਲਾ।
ਬਲੌਗ the and ਦਾ ਕਰ ਦੋ।
Bye bye.
Simmu, Mindo, Simmu. ਚਲੋ ਜੀ, ਮਿਲਾਂਗੇ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੀ ਦੁਬਾਰੋਂ ਦੀ ਸਤਿ ਸ਼੍ਰੀ ਅਕਾਲ ਹੋ ਗਈ, ਪਹਿਲਾਂ ਮੈਂ ਇੱਕ ਵਾਰ ਰਸੋਈ 'ਚ ਬੁਲਾਇਆ ਹੀ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ।